ਲੈ ਵੀ ਸੱਜਣੋ, ਪਹਿਲਾਂ ਤਾਂ ਵਧਾਈ ਦਿਓ ਮੁੰਡੇ ਨੂੰ, ਸਾਡੇ ਆਪਣੇ ਬੱਚੇ ਆ ਜਿਨ੍ਹਾਂ ਨੇ ਸਾਡੇ ਸਾਹਮਣੇ ਇੰਸਟਾਗ੍ਰਾਮ ਤੇ ਵੀਡੀਓ ਪਾ ਕੇ, YouTube ਤੇ ਵੀਡੀਓ ਪਾ ਕੇ ਉੱਠੇ ਆ। ਪਹਿਲਾਂ ਇਹਨਾਂ ਨੇ ਮੱਕੀ ਬੀਜਣ ਵਾਲੀ ਮਸ਼ੀਨ ਲਿਆਂਦੀ, ਉਹ ਬਹੁਤ ਕਮਾਲ ਚੱਲੀ, ਬਹੁਤ ਕਮਾਲ ਮੱਕੀ ਦਾ ਸੀਜ਼ਨ ਲਾਇਆ ਇਹਨਾਂ ਨੇ। ਤੇ ਹੁਣ ਮਸ਼ੀਨ ਲਿਆਂਦੀ ਆ ਵੱਢਣ ਵਾਲੀ। ਸਾਰਿਆਂ ਨੂੰ ਪਹਿਲਾਂ ਤੁਸੀਂ ਕੁਤਰਾ ਵੇਖਿਆ, ਮੈਂ ਤੁਹਾਨੂੰ ਕੁਤਰਾ ਵਿਖਾਇਆ ਸਭ ਤੋਂ ਪਹਿਲਾਂ ਵੀ ਕੁਤਰਾ ਕਮਾਲ ਕਰ ਰਹੀ ਆ। ਤੇ ਉਸ ਤੋਂ ਬਾਅਦ ਆਪਾਂ ਬੰਦਾ ਮਿਲਾਉਂਦੇ ਆ ਤੇ ਫਿਰ ਉਸ ਤੋਂ ਬਾਅਦ ਆਪਾਂ ਕਿਸਾਨਾਂ ਨੂੰ ਵੀ ਗੱਲਬਾਤ ਕਰਦੇ ਆ ਕਿ ਕੁਤਰਾ, ਕਿਉਂਕਿ ਇਹ ਸੱਜਣ ਉਹ ਸੱਜਣ ਆ ਵੀ ਜਿਹੜੇ PDFA ਦੇ ਇੱਕ ਆਪਾਂ ਕਹਿ ਸਕਦੇ ਵੀ ਇੰਡੀਆ ਦੇ ਟੌਪ ਦੇ ਸਮਝ ਵਾਲੇ ਕਿਸਾਨ ਆ ਜਿਹੜੇ, ਉਹ PDFA ਨਾਲ ਜੁੜੇ ਵੇ ਆ। ਇਹ ਸਾਰਿਆਂ ਨੂੰ, ਸਾਰੀ ਦੁਨੀਆ ਨੂੰ ਪਤਾ, ਕੋਈ ਐਕਸਪਲੇਨ ਕਰਨ ਦੀ ਲੋੜ ਨਹੀਂ। ਤੇ ਆਪਾਂ ਇਹਨਾਂ ਤੋਂ ਵੀ ਸਲਾਹ ਲਵਾਂਗੇ ਕਿ ਇਹਨਾਂ, ਕਿਉਂਕਿ ਸਾਈਲੇਜ ਦੇ ਕਾਢੂ ਬੰਦੇ ਹੀ PDFA ਵਾਲੇ ਆ, ਤਾਂ ਇਹਨਾਂ ਤੋਂ ਵੀ ਸਲਾਹ ਲਵਾਂਗੇ ਵੀ ਭਾਈ ਸਾਡਾ ਸਾਈਲੇਜ ਜਿਹੜਾ ਮਸ਼ੀਨ ਕਟਰ ਵੀ ਕੁਤਰਾ ਕਰਦੀ ਕਿੱਥੇ ਖੜੀ ਆ। ਗੱਗੂ, ਪਹਿਲਾਂ ਤਾਂ ਮੁਬਾਰਕਾਂ ਸੱਜਣਾ ਬਹੁਤ।
ਤੁਹਾਨੂੰ ਬਹੁਤ ਬਹੁਤ ਮੁਬਾਰਕ ਜੀ।
ਕੀ ਰਿਸਪੌਂਸ ਆ ਰਿਹਾ ਲੋਕਾਂ ਦਾ, ਕੀ ਰਿਸਪੌਂਸ ਆ ਰਿਹਾ ਹੈਂ?
ਰਿਸਪੌਂਸ ਵਧੀਆ ਆ ਵੀਰੇ, ਕਿਉਂਕਿ ਵਧੀਆ ਇਹਦੇ ਨਾਲ ਰਾਹ ਰੂ ਨਹੀਂ ਬਣਾਉਣੇ ਪੈਂਦੇ, ਇੱਕ ਪਲੱਸ ਪੁਆਇੰਟ ਇਹਦਾ ਇਹ ਆ।
ਹਾਂ ਵੀ ਰਾਹ ਨਹੀਂ ਬਣਾਉਣਾ ਪੈਂਦਾ, ਲੇਬਰ ਦੀ ਕੋਈ ਲੋੜ ਨਹੀਂ, ਤੇ ਥੱਲੇ ਆਪਣਾ ਜਿਹੜਾ ਹੈਗਾ ਉਹ ਖਰਾਬ ਖਰੂਬ ਕੁਛ ਨਹੀਂ ਕਰਦੀ।
ਆ ਜ਼ੀਰੋ ਲੇਬਰ ਆ ਵੀਰੇ ਇਹਦੇ ਤੇ। ਹਾਂ, ਸ਼ੁਰੂ ਸ਼ੁਰੂ ਚ ਕਰਦੀ, ਮੁੜ ਕੇ ਸੁਧਾਰ ਹੋ ਗਏ, ਹੁਣ ਜਮਾ ਨਹੀਂ ਕਰਦੀ।
ਹਾਂ, ਤੇ ਖਰਾਬ ਕੁਛ ਨਹੀਂ ਕਰ ਰਹੀ। ਤੇ ਕੁਤਰਾ ਮਤਲਬ ਪਹਿਲਾਂ ਹੀ ਇਹੋ ਜਿਹਾ ਸੀਗਾ ਕਿ ਕੁਤਰਾ ਕਰਵਾਇਆ ਕਹਿ ਕੇ ਕਿਸਾਨਾਂ ਨੇ ਕਰਵਾਇਆ, ਐ ਨਹੀਂ ਚਾਹੀਦਾ, ਐ ਚਾਹੀਦਾ।
ਨਹੀਂ, ਹਰ ਕਿਸੇ ਦੀ ਡਿਮਾਂਡ ਵੱਖਰੀ ਆ, ਕੋਈ ਮੋਟਾ ਕੁਤਰਾ ਕਹਿੰਦਾ। ਬਾਕੀ ਤੁਸੀਂ ਅੰਕਲ ਨੂੰ ਪੁੱਛੋ ਕੁਤਰੇ ਬਾਰੇ ਨੌਲੇਜ।
ਹਾਂ, ਕੁਤਰੇ ਬਾਰੇ ਫਿਰ ਮਸ਼ੀਨ ਬਾਰੇ ਵੱਡੇ ਬਾਈ ਕੀ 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 ਕੁਤਰਾ ਤੁਸੀਂ ਦੇਖਿਆ ਟਰਾਲੀ ਚੋਂ ਜਾ ਕੇ, ਕਿਵੇਂ ਲੱਗਿਆ ਤੁਹਾਨੂੰ
ਹਾਂ, ਮਸ਼ੀਨ ਬਾਰੇ ਕਰਦੇ ਬਾਅਦ ਚੋਂ।
ਨਹੀਂ, ਕੁਤਰਾ ਹੁਣ ਤਾਂ ਬਿਲਕੁਲ ਸਹੀ ਹੈ।
ਤੁਹਾਡੀ ਸਮਝ?
ਉਹਦੇ ਵਿੱਚ ਦਾਣਾ ਕ੍ਰੈਸ਼, ਜਿਹੜਾ ਮੇਨ ਜ਼ਿਆਦਾ ਦਾਣੇ ਦਾ ਕ੍ਰੈਸ਼ ਹੋਣਾ ਜ਼ਰੂਰੀ ਹੈ, ਕਿਉਂ ਸਾਈਲੇਜ ਦੇ ਜਿਹੜੇ ਅਸੀਂ ਪਾਉਣੇ ਆ ਨਾ ਸਟੇਜ, ਉਹ ਥੋੜ੍ਹੀ ਜਿਹੀ ਮੱਕੀ ਚਾੜ ਕੇ ਪਾਉਣੇ ਆ ਵੀ ਉਹਦੇ ਕਰਕੇ ਦਾਣੇ ਦਾ ਕ੍ਰੈਸ਼ ਹੋਣਾ ਜ਼ਰੂਰੀ ਹੈ।
ਦਾਣਾ ਕ੍ਰਸ਼ ਹੋ ਰਿਹਾ ਜੀ। ਜੀ ਠੀਕ ਹੈ ਜੀ। ਹਾਂ ਜੀ
ਅਤੇ ਬਾਕੀ ਜਿਹੜਾ ਟਾਂਡਾ ਵੀ ਥੱਲਿਓਂ ਵੀ ਪਰਫੈਕਟ ਵੀ
ਜੀ।
ਆਹੋ, ਉਹ ਤਾਂ ਸਾਹਮਣੇ
ਜਿੰਨਾ ਉੱਚਾ ਆਪਾਂ ਚਾਹੁੰਦੇ ਆ ਵੀ 6 ਇੰਚ ਮੰਨ ਕੇ ਚੱਲੋ ਵੀ ਛੱਡਦੇ ਆ ਤੇ 6 ਇੰਚ ਉੱਚਾ ਹੀ ਇਹ ਵੱਢ ਰਹੀ ਹੈ।
ਹਾਂ ਵੀ ਜੇ ਹਾਂ ਵੀ ਜਿਹੜਾ ਆਪਾਂ ਥੱਲਿਓਂ ਛੱਡਦੇ ਆ ਇਹਨੂੰ ਕਹਿੰਦੇ ਵੀ ਥੋੜਾ ਉੱਲੀ ਆਲੀ ਦੇ ਚਾਂਸ ਹੁੰਦੇ ਆ।
ਲਿਗਨਸ ਇਹਦੇ 'ਚ ਜ਼ਿਆਦਾ ਹੁੰਦਾ, ਇਹਦੇ 'ਚ ਤੱਤ ਕੋਈ ਨਹੀਂ ਹੁੰਦਾ।
ਠੀਕ ਹੈ ਜੀ।
ਹਾਂ ਜੀ, ਉਹ ਇਸ ਕਰਕੇ ਛੱਡਣਾ ਵੀ ਚਾਰ ਦੀ ਜਿਹੜੀ ਕੁਆਲਿਟੀ ਉਹ ਤਾਂ ਬਣੂਗੀ ਜੇ ਇਹਨੂੰ ਆਪਾਂ ਛੱਡਾਂਗੇ ਤਾਂ।
ਜੀ ਜੀ ਜੀ।
ਬਾਕੀ ਦਾਣੇ ਦੀ ਕ੍ਰੈਸ਼ਿੰਗ ਵਧੀਆ।
ਆ, ਦਾਣਾ ਤਾਂ ਕੋਈ ਮਿਸ ਹੀ ਨਹੀਂ ਕਰਦੀ।
ਹਾਂ, ਜਿਹੜਾ ਕੋਈ ਮਾੜਾ ਮੋਟਾ 19 21 ਵੀ ਇਹ ਬੰਦੇ ਨਵੇਂ ਨੇ ਮਸ਼ੀਨ ਵਾਲੇ ਵੀ, ਤੇ ਥੋੜ੍ਹਾ ਜਿਹਾ ਹੋਰ ਇਹਨਾਂ ਨੂੰ ਆਖਿਆ ਸੀ ਮੈਂ ਕਿਹਾ ਤੁਸੀਂ ਜੇ ਪਰਫੈਕਟ ਬਣਾਉਣੀ ਤਾਂ ਫਿਰ PDFA ਨਾਲ ਜੁੜ ਕੇ ਥੋੜ੍ਹਾ ਜਿਹਾ ਵੀ ਜਿਹੜੀ ਜਿਹੜੀਆਂ ਚੀਜ਼ਾਂ ਜਿਵੇਂ ਜਿਵੇਂ ਰਿਕਮੈਂਡ ਕਰਨਗੇ ਉਵੇਂ ਥੋੜ੍ਹਾ ਸੁਧਾਰ ਕਰ ਲਓ ਤੇ ਪ੍ਰੋਪਰ ਵਧੀਆ ਚੱਲ ਪਊ।
ਮਤਲਬ ਜੀ। ਹੂੰ ਜੀ। ਹਾਂ ਚੱਲੂਗੀ।
ਹਾਂ,
ਤੇ ਮਤਲਬ ਰਿਸਪੌਂਸ ਕਿਵੇਂ ਆ ਜ਼ਿਮੀਂਦਾਰਾਂ ਦਾ, ਰਿਸਪੌਂਸ ਕਿਵੇਂ ਆ ਰਿਹਾ ਵੀ ਮਤਲਬ ਕਿਰਾਏ ਤੇ ਕਰਵਾਉਣ ਲਈ ਕਿੰਨਾ ਕੁ ਕਹਿ ਰਹੇ ਆ ਲੋਕ, ਤੂੰ ਕਿੰਨੀ ਕੁ ਬੁਕਿੰਗ ਚੱਲ ਰਹੀ ਆ, ਕੀ ਹਿਸਾਬ ਕਿਤਾਬ ਜੀ?
ਬੁਕਿੰਗ ਇਹਦੀ ਫੁੱਲ ਹੀ ਚੱਲਣ ਦੀ, ਕਿਉਂਕਿ ਜਿੱਦਣ ਦੀ ਆਈ ਆ ਉਦੋਂ ਦਾ ਹੀ ਚੱਲੀ ਜਾਂਦੇ ਆ।
ਹੂੰ ਕਿੰਨੇ ਕਿੱਲੇ ਵੱਢ ਦਿਆ ਕਰੋਗੇ ਇੱਕ ਦਿਨ ਚ, ਅਨੁਮਾਨ ਕੀ ਆ ਕਿੰਨੇ ਕਿੱਲੇ?
ਅਨੁਮਾਨ ਜੇ ਘੇਰਾ ਵਧੀਆ ਹੋਵੇ 10 ਕਿੱਲੇ।
10 ਕਿੱਲੇ ਕਿੰਨੀ ਲੇਬਰ ਤੇਰੇ ਅੰਦਾਜ਼ੇ ਨਾਲ ਕਿਸਾਨ ਦੀ ਬਚ ਜਾਂਦੀ ਆ? ਵੀ ਜੇ ਆਪਾਂ ਕਹਿ ਦਈਏ ਵੀ 10 ਕਿੱਲਿਆਂ ਦਾ ਘੇਰਾ ਕੂਰਾ ਬਣਾਉਣ 'ਚ ਜੇ ਆਪਾਂ ਸਿੰਗਲ ਡਬਲ ਰੋ ਵਾਲੀ ਦੀ ਗੱਲ ਕਰਦੇ ਆ ਤਾਂ ਨਾਲ ਵੀ ਇਹ
ਮੰਨ ਲਓ ਸਿੰਗਲ ਰੋ ਤੇ ਤਾਂ ਲੇਬਰ
ਲੇਬਰ ਤਾਂ ਮਿਲਦੀ ਨਹੀਂ ਹੁਣ, ਪੰਗਾ ਦਾ ਲੇਬਰ ਦਾ ਨਾ,
ਲੇਬਰ ਮਿਲ
ਜ਼ੀਰੋ ਖਤਮ, ਲੇਬਰ ਔਖੀ ਹੋ ਗਈ ਆ।
ਲੇਬਰ ਤਾਂ ਹੁਣ ਮਿਲਦੀ ਨਹੀਂ।
ਲੇਬਰ ਇੱਥੇ ਲੇਬਰ ਕੋਈ ਨਹੀਂ।
800-900 ਰੁਪਇਆ ਦਿਹਾੜੀ ਦਾ ਰੇਟ ਚੱਲਦਾ ਪਿਆ ਅੱਜ ਦੀ ਡੇਟ 'ਚ, ਤੇ ਦੋ ਬੰਦੇ ਲਾਈ ਕਿੱਲੇ ਨੂੰ ਉਹ ਸਭ, ਉਹ ਵੀ ਗਰਮੀ ਇੰਨੇ ਜ਼ਿਆਦਾ ਟੈਂਪਰੇਚਰ ਵੱਧ ਗਿਆ।
ਨਹੀਂ, ਦੋ ਬੰਦੇ ਕਿੱਲੇ ਦਾ ਨਹੀਂ ਬਣਾਉਂਦੇ ਰਾਹ।
ਹਾਂ
ਹਾਂ, ਨਹੀਂ ਬਣਾਉਂਦੇ।
ਤਕਰੀਬਨ 3000 ਰੁਪਈਆ ਮੈਕਸੀਮਮ ਰਾਹ ਬਣਾਉਣ ਦਾ ਇੱਕ ਕਿੱਲੇ ਦਾ, 2500 3000।
ਰਾਹ ਬਣਾਉਣ ਤੇ ਮਤਲਬ ਜ਼ਿਮੀਂਦਾਰ ਦਾ ਸਿੱਧਾ 3000 ਦਾ ਸਿੱਧਾ ਇਹੀ ਬਚ ਗਿਆ।
ਬਾਕੀ ਦੇਖੋ ਇਹਦਾ ਇੱਕ ਪਲੱਸ ਪੁਆਇੰਟ, ਉਹ ਤਾਂ ਬਚ ਹੀ ਗਿਆ। ਟਰਾਲੀ ਖੁੱਭ ਜੇ, ਇਹ ਅੰਕਲ ਨੂੰ ਪਤਾ ਇਹ ਪਾਵਰ ਕੱਲੀ ਕੱਢ ਲਈ ਬਾਹਰ, ਜਿੱਡਾ ਮਰਜ਼ੀ ਟਰਾਲਾ ਭਰਿਆ ਹੋਵੇ।
ਤੇ ਇੱਕ ਮੈਨੂੰ ਪਲੱਸ ਪੁਆਇੰਟ ਹੋਰ ਵੀ ਲੱਗਦਾ ਵੀ ਜਿੱਥੇ 10 ਕਿੱਲਿਆਂ ਤੇ 10 ਦਿਨ ਲੱਗਣੇ, ਉੱਥੇ 10 ਕਿੱਲਿਆਂ ਤੇ ਇੱਕ ਦਿਨ ਹੀ ਲੱਗਣਾ
ਹਾਂ, ਟਾਈਮ ਦੀ ਬਚਤ ਬਹੁਤ ਆ।
ਟਾਈਮ ਦੀ ਬਚਤ ਵੀ ਹੈ।
ਦੇਖੋ ਲੇਬਰ
ਐ ਨਾ ਜਦੋਂ ਆਪਾਂ ਪੈਟ ਦੇ ਵਿੱਚ ਪਾਉਣਾ, ਜਿੱਥੇ ਵੀ ਜਿੰਨੇ ਜ਼ਿਆਦਾ ਕੁਆਂਟੀਟੀ ਚ ਪਾਉਣਾ, ਉਹ ਪੈਟ ਨੂੰ ਜਿੰਨਾ ਜਲਦੀ ਬੰਦ ਕਰਾਂਗੇ ਉਨਾ ਹੀ ਵਧੀਆ ਕੁਆਲਿਟੀ ਬਣਦੀ ਹੈ।
ਜੀ।
ਪੈਟ ਦਾ ਮਤਲਬ ਕਿ ਜਿਹੜਾ ਟੋਆ ਜਿਹਨੇ ਨਹੀਂ, ਹਾਂ ਟੋਆ ਜਿਹੜਾ ਉਹ ਛੇਤੀ ਬੰਦ ਹੋ ਜੇ, ਉਹ ਕਵਰ ਹੋ ਜੂ ਛੇਤੀ, ਬਣਨਾ ਆਪੂ ਚਾਰਜ, ਉਹ ਮਤਲਬ ਖੁੱਲ੍ਹਾ ਹੀ ਰਿਹਾ 10
ਹੂੰ ਹਾਂ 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 ਹੂੰ ਹੂੰ
ਜ਼ਿਆਦਾ ਟਾਈਮ ਪਿਆ ਤੇ ਉਨੀ ਕੁਆਲਿਟੀ ਡਾਊਨ ਜਾਂਦੀ ਹੈ,
ਦਿਨ।
ਹੂੰ।
ਇਹ ਚੀਜ਼ਾਂ ਨੋਟ ਕਰਨ ਵਾਲੀਆਂ ਏ।
ਤੇ ਗੱਗੂ ਕਿੰਨਾ ਕੁ ਚਿਰ ਪਹਿਲਾਂ ਦੱਸੇ ਕੋਈ ਬੰਦਾ, ਜੇ ਹੁਣ ਮੰਨ ਲਓ, ਮੰਨ ਕੇ ਚਲੋ ਤੇਰੇ ਕੋਲ ਮਸ਼ੀਨ ਆ, ਤੈਨੂੰ ਕਿੰਨੇ ਦਿਨ ਪਹਿਲਾਂ ਬੰਦਾ ਅਲਰਟ ਕਰੇ ਕਿ ਬਾਈ
6-7 ਦਿਨ ਪਹਿਲਾਂ ਬੰਦਾ ਦੱਸੇ ਕਿ ਬਈ ਮੇਰੇ ਆਉਣਾ ਹਨਾ, ਉਦੋਂ ਪਹਿਲਾਂ ਫੇਰ ਹੀ ਆਉਂਦੀ ਸੈਟਿੰਗ।
ਤੇਰਾ ਇਲਾਕਾ ਹੈਗਾ ਇਹ ਧਰਮਕੋਟ ਦੇ ਲਾਗੇ ਤਾਗੇ ਦਾ, ਤਾਂ ਕਿੰਨੀ ਦੂਰ ਤੱਕ ਦਾ ਕਿਸਾਨ ਆ ਜਿਹੜਾ ਤੇਰੇ ਨਾਲ ਸੰਪਰਕ ਕਰ ਸਕਦਾ
ਹਾਂਜੀ ਹਾਂਜੀ, ਧਰਮਕੋਟ ਦੇ ਜਿੱਥੇ ਉਹ ਤਾਂ ਜਿੱਥੇ ਇਲਾਕਾ ਜ਼ਿਆਦਾ ਮਿਲ ਗਿਆ ਫਿਰ ਤਾਂ ਆਪਾਂ ਜਾਣਾ ਹੀ ਆ।
ਜੀ?
ਹਾਂ, ਮੈਕਸੀਮਮ 30 ਕਿੱਲਿਆਂ ਤੋਂ ਉੱਪਰ ਜੇ ਇਲਾਕਾ ਮਿਲਦਾ ਆਪਾਂ ਜਾਣਾ ਹੀ ਆ।
ਫਿਰ ਪਹੁੰਚਾਂਗੇ, ਠੀਕ ਹੈ।
ਹਾਂ, ਫਿਰ ਪਹੁੰਚਾਂਗੇ, ਫਿਰ ਕੋਈ ਮਸਲਾ ਨਹੀਂਗਾ।
ਹੂੰ।
ਥੋੜ੍ਹੇ ਲਈ ਤਾਂ ਕੋਈ ਫਿਰ ਔਖਾ ਹੋ ਜਾਂਦਾ ਕਿਉਂਕਿ ਰੋਡ 'ਤੇ ਤੇਲ ਤੂਲ ਫਿਰ ਮੈਨੇਜ ਨਹੀਂ ਹੁੰਦਾ।
ਹਾਂ ਵੀ ਫਿਰ ਰਸਤੇ ਵਾਲਾ ਟਾਈਮ 'ਚ ਵੀ ਕਿੱਲਿਆਂ ਦਾ ਖਰਾਬ
ਟਾਈਮ ਵੀ ਲੱਗਣਾ,
ਹਾਂਜੀ, ਟਾਈਮ
ਹੁੰਦਾ।
ਕਿਉਂਕਿ ਸੀਜ਼ਨ ਜਿਹੜਾ ਹੁੰਦਾ ਹੈ 15-20 ਦਿਨ ਦਾ ਸੀਜ਼ਨ ਹੁੰਦਾ ਸਾਈਲੇਜ ਦਾ,
ਆ ਇਹੋ ਹੀ ਸੀਜ਼ਨ ਆ। ਹੂੰ ਹੂੰ
ਹੂੰ।
ਤੇ ਉਹਦੇ ਵਿੱਚ ਜਿੰਨਾ ਟਾਈਮ ਰਸਤੇ 'ਚ ਗਿਆ ਉਹ ਨੁਕਸਾਨਦੇਹ ਹੀ ਹੈ।
ਹੂੰ
ਹਾਂ, ਤੇ ਜਿਹੜਾ ਫੋਨ ਨੰਬਰ ਆ ਉਹ ਤੁਹਾਡਾ ਦੇ ਦਈਏ ਇੱਕ ਵਿੱਚ ਦੇ ਦਈਏ?
ਹਾਂਜੀ, ਫੋਨ ਨੰਬਰ ਆ ਜੋ ਸਕਰੀਨ 'ਤੇ ਚਲਾ ਦਿਓ, ਤੁਹਾਨੂੰ ਮੈਂ ਦੇ ਦੂੰਗਾ ਨੰਬਰ।
ਹਾਂ, ਸਕਰੀਨ ਤੇ ਵਿੱਚ ਚਲਾ ਦਈਏ ਸਕਰੀਨ ਦੇ ਨੰਬਰ।
ਹਾਂਜੀ, ਚਲਾ ਦਿਓ।
ਤੇ ਸਭ ਤੋਂ ਵੱਡੀ ਗੱਲ ਮੈਨੂੰ ਜਿਹੜੀ ਇਸ ਮਸ਼ੀਨ ਦੇ ਵਿੱਚ ਪਲੱਸ ਪੁਆਇੰਟ ਲੱਗਿਆ, ਉਹ ਇਹ ਲੱਗਿਆ ਕਿ ਕੁਤਰਾ ਵਧੀਆ ਕਰ ਰਹੀ ਆ, ਨਵੇੜਾ ਬਹੁਤ ਵਧੀਆ ਕਰ ਰਹੀ ਆ, ਤੇ ਸਭ ਤੋਂ ਵੱਡੀ ਗੱਲ ਆ ਕਿ ਤੁਹਾਡੀ 3000 ਰੁਪਏ ਦੀ ਪਰ ਕਿੱਲਾ ਲੇਬਰ ਬਚਾ ਰਹੀ ਆ।
ਹਾਂਜੀ, ਕੁੱਲ ਮਿਲਾ ਕੇ ਲੇਬਰ ਚਲੋ ਅਗਲਾ ਮੈਨੇਜ ਕਰ ਵੀ ਲਊ ਹਨਾ, ਪਰ ਜਿਹੜਾ ਟਾਈਮ ਬਚਾਉਂਦੀ ਉਹਦੀ ਕੋਈ ਰੀਸ ਨਹੀਂ।
ਹੂੰ
ਟਾਈਮ ਦਾ ਬੜਾ ਮੁੱਲ ਆ, ਜਿੰਨੀ ਗਰਮੀ ਆ,
ਹਾਂ ਹਾਂ ਹੂੰ। ਵੀ ਇੱਕ ਤੁਹਾਡਾ ਜਿਹੜਾ ਪਿੱਟ ਹੈ ਉਹ ਇੱਕੇ ਦਿਨ ਪਊ, ਇੱਕ ਦਿਨ ਬੰਦ ਹੋ ਜੂ, ਇੱਕੇ ਦਿਨ ਦੇ ਵਿੱਚ ਬੰਦ ਹੋ ਜੂਗਾ।
ਇੱਕ ਦਿਨ 'ਚ ਬੰਦ ਹੋ ਜੂ। ਹਾਂ ਹੂੰ
ਤੇ ਮਤਲਬ ਇੱਕ ਸਭ ਤੋਂ ਵੱਡੀ ਗੱਲ ਇਹ ਆ ਵੀ ਮਤਲਬ ਮੇਰਾ ਪਰਸਨਲੀ ਮੰਨਣਾ ਇਹੀ ਆ ਕਿ ਜਦੋਂ ਕਈ ਵਾਰੀ ਇਹ ਹੁੰਦਾ ਕਿ 2 ਦਿਨ ਤਾਂ ਚੰਗੇ ਲੱਗਣੇ ਹੁੰਦੇ ਆ ਮੌਸਮ 'ਚ, 2 ਦਿਨ ਮਾੜੇ ਲੱਗਣੇ ਹੁੰਦੇ ਆ, ਤਾਂ ਬੰਦਾ ਜੇ ਚੰਗੇ ਦਿਨਾਂ ਦੇ ਵਿੱਚ ਇੱਕ ਦਿਨ ਦੇ ਵਿੱਚ ਹੀ 10 ਕਿੱਲੇ ਨਿਬੜਦੇ ਆ।
ਹੂੰ ਹਾਂ, ਜੇ 2 ਦਿਨ ਮਾੜੇ ਆ ਗਏ ਤੇ ਉਹ 4 ਦਿਨ ਦੇ ਵੀ 8 ਹੋ ਸਕਦੇ ਆ, ਜਿਵੇਂ ਰਾਤ ਮੌਸਮ ਖਰਾਬ ਸੀ।
ਹਾਂ ਹਾਂ, ਵੀ ਉਹ ਫਿਰ ਉਹ 5-5 6-6 ਟਰੈਕਟਰ ਪਾ ਕੇ ਟਰਾਲੀਆਂ ਕੱਢਣੀਆਂ ਪੈਂਦੀਆਂ, ਉਹ ਚੀਜ਼ ਖਤਮ।
ਹਾਂ, ਉਹ ਤੇਲ ਖਰਚਾ ਹੀ ਬਹੁਤ ਵੱਧ ਜਾਂਦਾ, ਅੰਕਲ ਨੂੰ ਜ਼ਿਆਦਾ ਐਕਸਪੀਰੀਅੰਸ ਇਹਨਾਂ, ਪਰ ਇਹ ਤਾਂ ਆਲੂ ਵਾਲੀ ਦਾ ਸਾਰਾ ਪਾਉਂਦੇ ਆ, ਇਹਨਾਂ ਨੂੰ ਨਹੀਂ ਇਹ ਫੇਸ ਕਰਨੀ ਪੈਂਦੀ ਪ੍ਰੋਬਲਮ।
ਹੂੰ। ਮੇਰੇ ਹਿਸਾਬ ਨਾਲ ਇਹ 4x4 ਕਰਕੇ ਮਸ਼ੀਨ ਇਸ ਚੀਜ਼ ਦੇ ਵਿੱਚ ਵੀ ਫਾਇਦਾ ਮਿਲੂਗਾ ਕਿ ਗਾਂਹ ਗਿੱਲਿਆਂ 'ਚ ਚੱਲੂਗੀ,
ਗਿੱਲੇ 'ਚ ਚੱਲ ਜੂਗੀ, ਗਿੱਲੇ 'ਚ ਵੀ ਚੱਲ ਜੂ।
ਹਾਂ, ਗਿੱਲੇ 'ਚ ਚੱਲੂਗੀ,
ਗਿੱਲਿਆਂ 'ਚ ਚੱਲੂਗੀ, ਗਿੱਲੇ ਚੱਲੂਗੀ। ਇੱਕ ਮੈਨੂੰ ਤਾਂ ਹੋਰ ਯਾਰ ਸਭ ਤੋਂ ਵੱਧ ਟਾਈਮ ਬਚਦਾ ਉਹ ਜਿਹੜੀ ਮਗਰਲੀ ਹੁੱਕ ਜੀ ਵਾਲੇ ਥਾਂ ਤੁਹਾਡੀ ਲੈਫਟ ਲੱਗੀ ਵੀ ਆ ਉਹਦੇ ਨਾਲ, ਹਨਾ?
ਫੁੱਲ ਚੱਲੂਗਾ। ਹਾਂ, ਉਹ ਵਿਖਾ ਹੀ ਦਿੰਨੇ ਆ ਉਹਨੂੰ ਜਿਹੜੀ ਲੱਗੀ ਹੋਈ। ਹਾਂ, ਟਰਾਲੀ ਚੱਕ ਲੈਂਦੀ, ਮੰਨ ਲਓ ਡਿੱਗ ਪਏ ਸੰਗਲ ਪਾ ਕੇ ਚੱਕ ਦੋ ਤਾਂ
ਹਾਂ ਵੀ ਉਹ ਉਹਦੇ ਨਾਲ। ਆਹ ਦੇਖੋ ਸਾਡੀਆਂ ਤਾਂ ਮਗਰ ਫਿਰਦਿਆਂ ਦੀਆਂ ਚੱਪਲਾਂ ਟੁੱਟ ਗਈਆਂ।
ਚੱਪਲਾਂ ਟੁੱਟ ਗਈਆਂ। ਨਹੀਂ, ਅਸੀਂ ਬੂਟ ਪਾਈ।
ਆਹ ਦੇਖ, ਇਹਦੀ ਮੈਨੂੰ ਯਾਰ ਮੌਜ ਬਾਹਲੀ ਲੱਗੀ ਯਾਰ ਇਹਦੀ, ਵੀ ਟਰਾਲੀ ਪਾਉਣੀ ਆ ਮਗਰ ਡਰਾਈਵਰ ਨੂੰ ਨਹੀਂ ਆਵਾਜ਼ ਮਾਰਨੀ, ਇਹਦੇ ਨਾਲ ਹੀ ਚੱਕ ਕੇ ਸਿੱਟ ਕੇ।
ਹਾਂ, ਨਹੀਂ, ਕੈਮਰਾ ਵੀ ਇੰਸਟਾਲ ਕੀਤਾ ਉੱਤੋਂ, ਡਰਾਈਵਰ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਅੱਛਾ, ਕੈਮਰਾ ਵੀ ਲਾਤਾ ਨਾਲ।
ਹਾਂਜੀ
ਤੇ ਸਭ ਤੋਂ ਵੱਡੀ ਮੌਜ ਆ ਵੀ ਆਹ ਹੁੱਕ ਆ ਜਿਹੜੀ ਉਹ ਇਹਦੇ ਨਾਲ ਹੀ ਚੱਕੀ ਥੱਲੇ ਜਾਂਦੀ ਹੈ।
ਹਾਂਜੀ ਹਾਂਜੀ।
ਤੇ ਇਹਦੇ ਉੱਤੇ ਗੱਗੂ ਲੱਗ ਜੇ ਜਾਲੀ।
ਇੱਕ ਹਾਂਜੀ ਜਾਲੀ ਲਾਉਣੀ ਆਏ, ਕਿਉਂਕਿ ਆ ਪੱਤੇ ਖਿੱਚ ਲੈਂਦੀ, ਫਿਰ ਉਹਨੂੰ ਸਾਹ ਦੀ ਪ੍ਰੋਬਲਮ ਆਉਂਦੀ ਹੈ, ਮਤਲਬ ਕਿ ਹਵਾ ਨਹੀਂ ਉਹਨੂੰ ਪ੍ਰੋਪਰ ਮਿਲਦੀ ਇੰਜਨ ਨੂੰ, ਤੇ ਉਹ ਗਰਮ ਹੋਣ ਦੇ ਚਾਂਸ ਹੋਏ। ਹਾਂ, ਜਾਲੀ ਲਾਉਣੀ ਪੈਣੀ ਹੈ।
ਵੀ ਜੇ ਦੇਖੋ, ਜੇ ਆਪਾਂ ਹੁਣ ਰੇਡੀਏਟਰ ਵਾਲੇ ਤੇ ਮਾਰਦੇ ਆ ਤਾਂ ਲਗਾਤਾਰ ਇਹ ਪੱਤੀਆਂ ਵਿੰਗੀਆਂ ਹੋ ਸਕਦੀਆਂ
ਜਾਂ ਜਾਲੀ ਨਾਲੋਂ ਨਾ ਇੱਕ ਹੁਣ ਟਰੈਕਟਰਾਂ ਦੇ ਆਉਂਦਾ
ਹਾਂ,
ਜੀ।
ਤੂੜੀ ਵਾਲੀ ਤੇ ਉਹ ਗੇੜਾ ਦੇ ਕੇ ਨਾ ਤੇ ਅਰਜਨ ਦੇ ਆਉਂਦਾ ਵੀ ਪੁੱਠੇ ਪਾਸੇ ਨੂੰ ਚੱਕਰ ਕਰਕੇ ਤੇ ਜੌਂਡੀਅਰ।
ਜੌਂਡੀਅਰ ਦੇ ਆਇਆ 50 75 ਦੇ।
ਉਹ ਐਉਂ ਆ, ਜੋ ਲੱਗਦਾ ਨਾ ਫਿਰ ਮਗਰ ਆਪਣਾ ਟਰਾਲੀ ਆ ਵਿੱਚ ਡਿੱਕਾ ਲੱਗਦਾ ਉਹਦਾ
ਹਾਂ,
ਹਾਂ, ਉਹ ਘੁੰਮਣ ਵਾਲਾ ਤਾਂ ਜਗਾੜ ਦਾ ਡਿੱਕਾ ਲੱਗੂਗਾ।
ਘੁੰਮਣ ਵਾਲਾ। ਇਹ ਜਾਲੀ ਬਿਹਤਰ ਹੋਊਗੀ।
ਹਾਂ
ਫੈਨ ਆਉਂਦਾ, ਉਲਟ ਰੋਟੇਟ ਹੋ ਜਾਂਦਾ ਅੰਦਰ ਹੀ।
ਅੱਛਾ,
ਉਹ ਜਿਵੇਂ ਜੌਂਡੀਅਰ ਦੇ ਵਿੱਚ ਨਾ ਕੰਪਨੀ ਨੇ ਦਿੱਤਾ ਵੀ ਤੂੜੀ ਵਾਲੀ ਮਸ਼ੀਨ ਦੇ ਅੰਦਰ ਜੋ ਜੰਮਦਾ
ਉਹ ਪੁੱਠਾ ਕੋ ਮਾਰ ਮਾਰਦਾ
ਜੀ।
ਉਹ ਉੱਤੇ ਬੈਠੇ ਨਹੀਂ, ਉਹ ਪੁੱਠਾ ਘੁੰਮ ਕੇ ਤੂੜੀ ਸਾਰਾ ਕੁਝ ਸਾਫ਼,
ਅੱਛਾ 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 ਅੱਛਾ, ਪੱਖੇ
ਵਗਾ ਕੇ ਮਾਰਦਾ।
ਰੈਡੀਏਟਰ ਸਾਫ਼।
ਦੇ ਫਾਰਾ ਉਹ ਐਂ ਹੋ ਜਾਣੇ ਆ, ਐਂ
ਹਾਂਜੀ ਹਾਂਜੀ, ਉਹ
ਹਾਂ, ਐ ਹੋ ਜਾਂਦਾ, ਡੇਢ ਹੋ ਜਾਂਦਾ।
ਤੋਂ ਐਂ ਹੋ ਜਾਣੇ ਆ।
ਤਕਨੀਕ ਤਾਂ ਉਹ ਜੌਂਡੀਅਰ ਲਿਆਉਂਦਾ, ਇਸ ਪਤਾ ਹੀ ਸਾਰਿਆਂ ਨੂੰ,
ਹਾਂ, ਉਹ ਹੈਗਾ ਜੌਂਡੀਅਰ ਤੇ
ਓਕੇ ਓਕੇ ਓਕੇ।
ਹਾਂ,
ਤਕਨੀਕ ਲਿਆਉਂਦਾ ਉਹ।
ਹਾਂ,
ਉਹ ਚੀਜ਼ ਲੱਗੀ, ਉਹ ਕਹਿ ਰਹੇ ਨੇ।
ਉਹ ਸੌਖਾ ਚੀਜ਼ ਹੈ ਰੋਟੇਟ ਕਰਨਾ।
ਉਹ ਪੱਖਾ ਲਾਈਏ ਉਹ।
ਹਾਂ, ਉਹ ਪੱਖਾ ਲਾਈਏ ਫੇਰ ਤਾਂ ਪਲੱਸ ਪੁਆਇੰਟ ਹੀ ਆ ਇਹਦੇ, ਫਿਰ ਤਾਂ ਮਗਰ ਵੇਖਣ ਦੀ ਲੋੜ ਨਹੀਂ, ਜਦੋਂ ਦਿਲ ਕੀਤਾ ਉਦੋਂ ਪੱਖਾ ਚੇਂਜ ਕਰ ਦਿਓ, ਇਹਨੇ ਸਾਫ਼।
ਹਾਂ
ਤੇ ਨਹੀਂ ਨਹੀਂ, ਟੈਂਪਰੇਰੀ ਇੱਥੇ ਜਾਲੀ ਲੱਗ ਜੇ, ਜਿਹੜਾ ਉੱਥੇ ਲੱਗਣਾ ਉਹ ਇੱਥੇ ਲੱਗ ਗਿਆ, ਤੇ ਜਦੋਂ ਇੱਥੋਂ ਕੱਪੜਾ ਮਾਰਨਾ ਸੌਖਾ ਆਪਾਂ ਨੂੰ ਆਏ ਆ ਵੀ ਰੇਡੀਏਟਰ ਦੀ ਜਾਲੀ ਵਿੰਗੀ ਨਾ ਹੋ ਜੇ,
ਹਾਂ, ਟੈਂਪਰੇਰੀ ਜਾਲੀ ਲੱਗ ਜੇ,
ਹਾਂਜੀ ਹਾਂਜੀ,
ਬਰੀਕ ਜਾਲੀ ਵੀ ਲੱਗ ਜੇ ਥੋੜੀ ਚੱਲ ਜੂਗੀ।
ਕਿਉਂਕਿ ਜੇ ਇਹਨੂੰ ਧੱਕੇ ਨਾਲ ਥੋੜਾ ਸਾਫ਼ ਕਰਨ ਦੀ ਕੋਸ਼ਿਸ਼ ਕਰਾਂਗੇ ਨਾ, ਇਹਦੀਆਂ ਜਾਲੀਆਂ ਵਿੰਗੀਆਂ ਹੋ ਜਾਣ,
ਜਾਲੀ ਵਿੰਗੀ ਹੋਊ।
ਜਾਲੀ ਵਿੰਗੀ ਹੋ ਜੂਗੀ।
ਹਨਾ।
ਬਾਕੀ ਤੁਸੀਂ ਕਮੈਂਟ 'ਚ ਦੱਸਿਓ ਕੀ ਚੀਜ਼ ਕਰਨੀ ਚਾਹੀਦੀ ਹੈ, ਹਰ ਕਿਸੇ ਦੀ ਰਾਏ ਲੈਣੀ ਚਾਹੀਦੀ ਹੈ।
ਹਾਂ, ਵੈਸੇ ਦਾਣਾ ਬਹੁਤ ਵਧੀਆ ਕ੍ਰਸ਼ ਕਰਦੀ ਆ, ਮਤਲਬ ਇਹ ਇਹਦਾ ਪਲੱਸ ਪੁਆਇੰਟ ਆ।
ਹਾਂਜੀ, ਦਾਣਾ ਤਾਂ ਛੱਡਦੀ ਨਹੀਂ, ਬਾਕੀ ਕੁਤਰਾ ਮੋਟਾ ਕਰਨਾ ਬਰੀਕ ਕਰਨਾ ਉਹ ਤਾਂ ਆਪਦੇ ਤੇ ਗਰਾਰੀਆਂ ਚੇਂਜ ਹੋਈ ਜਾਂਦੀਆਂ।
ਹਾਂ ਵੀ ਮਤਲਬ ਆਪਦੇ ਤੇ ਆ, ਪਰ ਜਿਹੜਾ ਪਰਫੈਕਟ ਆਪਾਂ PDF ਤੋਂ ਪਾਸ ਕਰਾ ਲਿਆ ਯਾਰ।
ਹਾਂ, ਇਹਨਾਂ ਤੋਂ ਪਾਸ ਕਰਾ ਲਿਆ।
ਹੈਂ, ਹਾਥੀ ਦੀਆਂ ਪੈੜਾਂ 'ਚ ਸਾਰੀਆਂ ਪੈੜਾਂ ਆ ਜਾਂਦੀਆਂ।
ਹਾਂ, ਇਹਨਾਂ ਦੀਆਂ ਪੈੜਾਂ ਹੈ
ਮੈਂ PDF ਨੇ ਪਾਸ ਕਰਤਾ, ਬਾਕ ਖਤਮ। ਇੰਟਰਨੈਸ਼ਨਲ ਪੱਧਰ ਦੇ ਫਾਰਮ ਨੇ ਇਹਨੂੰ ਕਰਤਾ ਹੈਂ।
ਪਾਸ ਕਰਤਾ। ਹਾਂਜੀ,
ਇਦੋਂ ਗਾਂਹ ਜੇ ਸੁਧਾਰ ਆਊਗਾ ਤਾਂ ਉਹ ਇਹ ਲੈ ਕੇ ਆਉਣਗੇ, ਇਦੋਂ ਥੱਲੇ ਕੋਈ ਫੇਲ ਨਹੀਂ ਕਰ ਸਕਦਾ ਇਹਨੂੰ।
ਹਾਂ ਹਾਂ, ਉਦੋਂ ਥੱਲੇ ਨਹੀਂ ਕੋਈ ਕਹਿ ਸਕਦਾ।
ਹਾਂ, PDF ਤੋਂ ਥੱਲੇ ਕੋਈ ਫੇਲ ਨਹੀਂ ਕਰ ਸਕਦਾ। ਹਾਂ, ਉਹਨੂੰ ਕੋਈ ਅਧਿਕਾਰ ਨਹੀਂਗਾ। PDF ਨੇ ਪਾਸ ਆ, PDF ਦੀ ਮੋਹਰ ਲੱਗ ਗਈ ਹੈ ਤੇ ਓਕੇ ਆ ਕੰਮ। ਹਾਂ, ਵੀਡੀਓ ਨੂੰ ਸ਼ੇਅਰ ਕਰ ਦਿਓ ਬਸ।
ਹਾਂਜੀ।